ਹਾਂਜੀ, ਅੱਜ ਆਪਾਂ ਜਾਣਾ Amritsar ਵੱਲ ਨੂੰ ਅਤੇ ਉੱਥੇ ਘੋੜੀਆਂ ਦਾ ਮੇਲਾ ਅਤੇ ਆਪਾਂ ਉੱਥੇ ਜਾਣਾ ਅੱਜ। ਬਸ ਤਿਆਰ ਹੁੰਦੇ ਹਾਂ ਥੋੜ੍ਹੇ ਟਾਈਮ ਦੇ ਵਿੱਚ ਅਤੇ ਬਾਕੀ ਜਾਂਦੇ ਦੀ ਗੱਲਾਂ ਕਰਦੇ ਰਾਹ ਦੇ ਵਿੱਚ। ਪਹਿਲਾਂ ਆਪਾਂ ਜਾਵਾਂਗੇ ਇੱਥੋਂ ਬਰਨਾਲੇ ਵੱਲ ਨੂੰ। ਬਰਨਾਲੇ ਉੱਥੇ ਆਪਾਂ ਵੀਰ ਨਾਲ ਚੱਲਾਂਗੇ, ਆਪਣਾ ਵੱਡਾ ਵੀਰਾ ਸੁੱਖੀ ਵੀਰਾ, ਆਪਾਂ ਉਹਨਾਂ ਨਾਲ ਜਾਣਾ ਅਤੇ ਘਰੋਂ ਤੁਰਦੇ ਹਾਂ ਥੋੜ੍ਹੇ ਟਾਈਮ ਦੇ ਵਿੱਚ ਅਤੇ ਬਾਕੀ ਗੱਲਾਂ ਕਰਦੇ ਹਾਂ ਆਪਾਂ ਰਾਹ ਦੇ ਵਿੱਚ। ਹਾਂਜੀ, ਹੁਣ ਆਪਾਂ ਹੋ ਗਏ ਰੈਡੀ। ਹਾਂਜੀ, ਹੁਣ ਆਪਾਂ ਹੋ ਗਏ ਰੈਡੀ। ਸੁਨਾਮ ਤੱਕ ਆਪਾਂ ਨੂੰ ਬਾਪੂ ਛੱਡ ਕੇ ਆਊਗਾ ਮੋਟਰਸਾਈਕਲ 'ਤੇ, ਉਦੋਂ ਗਾਹਾਂ ਜਾਵਾਂਗੇ ਆਪਾਂ ਬੱਸ 'ਤੇ। ਅਤੇ ਚਲੋ ਚੱਲਦੇ ਹਾਂ ਫਿਰ। ਹਾਂਜੀ, ਆਪਾਂ ਤੁਰ ਪਏ ਘਰੋਂ ਅਤੇ ਮੋਟਰਸਾਈਕਲ ਚਲਾ ਰਹੇ ਨੇ ਡੈਡੀ। ਬਸ ਥੋੜ੍ਹੇ ਟਾਈਮ ਦੇ ਵਿੱਚ ਹੀ ਆਪਾਂ ਸੁਨਾਮ ਪਹੁੰਚ ਜਾਣਾ। ਜਾਂਦੇ ਜਾਂਦੇ ਡੈਡੀ ਕਹਿੰਦੇ ਵੀ ਮੈਂ ਆਪਦੇ ਫੋਨ ਦੇ ਵਿੱਚ ਰਿਚਾਰਜ ਕਰਾਉਣਾ, ਅਤੇ ਡੈਡੀ ਰਿਚਾਰਜ ਕਰਾਉਣ ਗਏ ਉਹਨਾਂ ਟਾਈਮ ਦੇ ਵਿੱਚ ਮੈਂ ਆਪਦੇ ਵਾਲ ਸਹੀ ਕਰਾ ਲਏ ਅਤੇ ਵਾਲ ਸਹੀ ਕਰਾ ਕੇ ਹੁਣ ਆਪਾਂ ਫਿਰ ਚੱਲ ਪਏ। ਅਤੇ ਬਾਕੀ ਗੱਲ ਆਪਾਂ ਕਰਦੇ ਹਾਂ ਸੁਨਾਮ ਪਹੁੰਚ ਕੇ, ਅਤੇ ਬਣੇ ਰਹੋ ਵੀਡੀਓ ਦੇ ਵਿੱਚ। ਅੱਜ ਦਾ ਦਿਨ ਬੜਾ ਸੋਹਣਾ ਗਾ, ਮੌਸਮ ਬਹੁਤ ਸੋਹਣਾ ਠੰਡਾ ਹੋ ਰਿਹਾ ਮੌਸਮ। ਜਿਵੇਂ ਕੱਲ੍ਹ ਮੈਂ ਦੇਖਿਆ ਸੀ, ਕੱਲ੍ਹ ਬਾਹਲੀ ਗਰਮੀ ਪੈ ਰਹੀ ਸੀ, ਮਤਲਬ ਦੁਪਹਿਰੇ ਧੁੱਪ ਇੰਨੀ ਜ਼ਿਆਦਾ ਸੀ, ਪਰ ਅੱਜ ਥੋੜ੍ਹੀ ਬੱਦਲਵਾਈ ਹੋਈ ਹੋਈ ਆ ਅਤੇ ਮੌਸਮ ਪੂਰਾ ਵਧੀਆ ਹੋਇਆ ਹੋਇਆ। ਅਤੇ ਜਾ ਰਹੇ ਹਾਂ ਆਪਾਂ ਹਜੇ ਪਿੰਡ ਤੋਂ ਬਸ ਥੋੜ੍ਹਾ ਇੱਥੋਂ ਆਪਣਾ ਜਿਹੜਾ ਸੁਨਾਮ ਆ 10 ਕਿਲੋਮੀਟਰ ਹੀ ਆ ਬਸ, ਅਤੇ ਜਾ ਰਹੇ ਹਾਂ। ਬਾਕੀ ਡੈਡੀ ਨਾਲ ਗੱਲਾਂ ਕਰਦੇ ਥੋੜ੍ਹੀਆਂ ਮੋਟੀਆਂ। ਲਓ ਜੀ, ਆਪਾਂ ਸੁਨਾਮ ਦੇ ਵਿੱਚ ਹੁਣ ਐਂਟਰ ਹੋ ਗਏ ਬਸ। ਇੱਥੋਂ ਜਿਹੜਾ ਬੱਸ ਸਟੈਂਡ ਆ ਉਹ 2 ਕਿਲੋਮੀਟਰ ਹੀ ਆ, 1 ਜਾਂ 2 ਕਿਲੋਮੀਟਰ ਬਸ। ਅਤੇ ਹੌਲੀ ਹੌਲੀ ਜਾ ਰਹੇ ਹਾਂ ਕਿਉਂਕਿ ਹੁਣ ਮੈਂ ਤਾਂ ਮੋਟਰਸਾਈਕਲ ਥੋੜ੍ਹਾ ਵੱਧ ਹੀ ਭਜਾ ਲੈਂਦਾ, ਪਰ ਡੈਡੀ ਪੂਰਾ 40 ਤੋਂ ਉੱਤੇ ਡੈਡੀ ਨੇ ਮੋਟਰਸਾਈਕਲ ਟਪਾਇਆ ਨਹੀਂ ਗਾ, ਜਮਾਂ ਹੌਲੀ ਹੌਲੀ ਲੈ ਕੇ ਆਇਆ। ਬਸ ਬੱਸ ਅੱਡੇ ਦੇ ਵਿੱਚ ਪਹੁੰਚਣ ਵਾਲੀ ਆ। ਸੁਨਾਮ ਤੋਂ ਬੱਸ ਅੱਡੇ ਦੇ ਵਿੱਚ ਬੱਸ ਫੜ ਕੇ ਆਪਾਂ ਜਾਣਾ ਬਰਨਾਲੇ ਵੱਲ ਨੂੰ, ਉੱਥੋਂ ਆਪਾਂ ਸੁੱਖੀ ਵੀਰ ਨਾਲ ਚੱਲਾਂਗੇ। ਅਤੇ ਬਾਕੀ ਜਾਣ ਸਾਰ ਬਸ ਬੱਸ ਮਿਲ ਜੇ ਅੱਡੇ ਦੇ ਵਿੱਚ, ਕਿਉਂਕਿ ਵੀਰ ਨੂੰ ਮੈਂ 10 ਵਜੇ ਦਾ ਟਾਈਮ ਦਿੱਤਾ ਸੀ ਉੱਥੇ ਬਰਨਾਲੇ, ਆਪਾਂ ਹਰੀਗੜ੍ਹ ਪਿੰਡ ਜਾਣਾ, ਉੱਥੇ 10 ਵਜੇ ਟਾਈਮ 'ਤੇ 10 ਵਜੇ ਮੈਂ ਪਹੁੰਚ ਜੂ, ਬਟ ਥੋੜ੍ਹਾ ਲੇਟ ਹੋਣ ਕਰਕੇ ਆਪਾਂ 10 ਤਾਂ ਮੈਨੂੰ ਇੱਥੇ ਸੁਨਾਮ ਹੀ ਵੱਜ ਗਏ। ਬਸ ਹੁਣ ਜਾਣ ਸਾਰ ਬੱਸ ਮਿਲ ਜੇ ਮੈਨੂੰ, ਅਤੇ ਦੇਖਦੇ ਹਾਂ ਬਾਕੀ ਅੱਡੇ 'ਚ ਪਹੁੰਚ ਕੇ ਕਰਦੇ ਹਾਂ ਗੱਲ, ਦੇਖਦੇ ਹਾਂ ਵੀ ਹੋਰ ਕਿੰਨਾ ਟਾਈਮ ਲੱਗਣਾ ਜੀ।
ਲਓ ਜੀ, ਬੱਸ ਮਿਲ ਗਈ ਆਪਾਂ ਨੂੰ। ਬੱਸ ਡੈਡੀ ਨੇ ਮੋਟਰਸਾਈਕਲ ਤੋਂ ਲਾਹਿਆ ਅਤੇ ਨਾਲ ਦੀ ਨਾਲ ਬੱਸ ਆਪਾਂ ਨੂੰ ਮਿਲ ਹੀ ਗਈ ਸੀ। ਬੱਸ ਸਟੈਂਡ ਤੋਂ ਬਾਹਰ ਹੀ ਬੱਸ ਮਿਲ ਗਈ ਸੀ। ਹਾਂਜੀ, ਆਪਾਂ ਪਹੁੰਚ ਗਏ ਹਾਂ ਸੁੱਖੀ ਵੀਰ ਦੇ ਪਿੰਡ ਹਰੀਗੜ੍ਹ ਬੱਸ ਸਟੈਂਡ 'ਤੇ ਖੜ੍ਹਿਆ ਮੈਂ ਅਤੇ ਸੁੱਖੀ ਵੀਰਾ ਬੱਸ ਆਉਂਦੀ ਹੋਊਗਾ, ਥੋੜ੍ਹਾ ਟਾਈਮ ਵੇਟ ਕਰਦੇ ਹਾਂ ਵੀਰੇ ਦੇ ਆਉਣ ਦੀ। ਅਤੇ ਜਦੋਂ ਵੀਰ ਆ ਜਾਂਦਾ ਆਪਾਂ ਚੱਲਦੇ ਹਾਂ ਫਿਰ Amritsar ਵੱਲ ਨੂੰ ਘੋੜੀਆਂ ਦੇ ਮੇਲੇ 'ਤੇ। ਬਾਕੀ ਗੱਲਾਂ ਆਪਾਂ ਕਰ ਰਹੇ ਹਾਂ ਰਸਤੇ ਦੇ ਵਿੱਚ ਅਤੇ ਮੈਂ ਕਰ ਰਿਹਾ ਇੱਥੇ ਖੜ੍ਹਿਆ ਵੇਟ ਇਤਨੇ ਵੀਰ ਨੂੰ ਆ ਜਾਣ ਦਿਓ। ਅਤੇ ਇੱਕ ਵਾਰ ਸੜਕ ਪਾਰ ਕਰਕੇ ਪਰਾਂ ਵਾਲੀ ਸਾਈਡ ਜਾਣਾ ਪਊ ਮੈਨੂੰ, ਉੱਧਰਲੀ ਸਾਈਡ ਬਹਿਣਾ, ਦੂਜੀ ਸਾਈਡ ਜਾ ਕੇ। ਹਾਂਜੀ, ਮੇਰਾ ਥੋੜ੍ਹਾ ਜਿਹਾ ਫੋਨ ਬੰਦ ਹੋ ਗਿਆ ਸੀ, ਇਸ ਲਈ ਮੈਂ ਸੁੱਖੀ ਵੀਰਾ ਜਦੋਂ ਆਇਆ ਉਹ ਵੀਡੀਓ ਮੈਂ ਨਹੀਂ ਬਣਾ ਸਕਿਆ। ਅਤੇ ਅਸੀਂ ਤੁਰੇ ਹੋਏ ਹਾਂ ਮਤਲਬ Amritsar ਵੱਲ ਨੂੰ ਅਤੇ ਰਸਤੇ ਦੇ ਵਿੱਚ ਅੱਜ ਵਿਸਾਖੀ ਕਰਕੇ ਲੰਗਰ ਲੱਗੇ ਹੋਏ ਆ ਅਤੇ ਚਾਹ ਨਾਲ ਜਲੇਬੀਆਂ ਲੰਗਰ ਸਾਨੂੰ ਦਿਖਿਆ ਅਤੇ ਅਸੀਂ ਖਾਣ ਦੇ ਲਈ ਰੁਕੇ ਥੋੜ੍ਹਾ ਟਾਈਮ ਅਤੇ ਚਾਹ ਦੇ ਨਾਲ ਜਲੇਬੀਆਂ ਖਾ ਰਹੇ ਹਾਂ। ਮੈਂ ਆ, ਸੁੱਖੀ ਵੀਰਾ, ਇੱਕ ਆਪਣਾ ਹਣੀ ਵੀਰਾ, ਤਿੰਨੇ ਜਾਣੇ ਅਸੀਂ ਜਾ ਰਹੇ ਹਾਂ। ਅਤੇ ਮੌਸਮ ਬੜਾ ਵਧੀਆ, ਠੰਡ ਦਾ ਮਾਹੌਲ ਆ। ਅਤੇ ਜਾਂਦੇ ਜਾਂਦੇ ਸਾਨੂੰ ਟਰੱਕ ਮਿਲੇ ਇਹਨਾਂ ਦੇ ਬਈ ਇਹ ਮਤਲਬ ਸਰਕਾਰੀ ਟਰੱਕ ਹੋਣੇ ਸ਼ਾਇਦ ਕੋਈ ਜਾਂ ਹੈ ਨਾ ਕਾਰਪੋਰੇਟ ਘਰਾਣੇ ਦੇ। ਰੇਤਾ ਇਹ ਇੰਨਾ ਕੁ ਜ਼ਿਆਦਾ ਮਤਲਬ ਉਡਾ ਰਹੇ ਸੀ ਨਾ ਸੜਕ ਦੇ ਉੱਤੇ ਵੀ ਮੋਟਰਸਾਈਕਲ ਵਾਲੇ ਨੂੰ ਤਾਂ ਚਲਾਉਣਾ ਬਿਲਕੁਲ ਹੀ ਔਖਾ ਸੀਗਾ, ਕੋਈ ਹਾਦਸਾ ਵੀ ਹੋ ਸਕਦਾ। ਇਹਨਾਂ ਨੂੰ ਧਿਆਨ ਦੇਣਾ ਚਾਹੀਦਾ ਇਹ ਗੱਲ ਦੇ ਉੱਤੇ। ਲਓ ਜੀ, ਗੱਲਾਂ ਕਰਦੇ ਕਰਦੇ ਆਪਾਂ ਹੁਣ ਪਹੁੰਚ ਗਏ ਬਠਿੰਡੇ। ਬਠਿੰਡੇ ਦਾ ਇਹ ਪੁਲ ਆ ਜਿਹੜਾ ਆਪਾਂ ਐਂਟਰ ਹੋਣ ਸਾਰਾ ਮੋੜ ਵੱਲ ਤੋਂ ਅਤੇ ਜਾ ਰਹੇ ਹਾਂ। ਜਾਂਦੇ ਜਾਂਦੇ ਥੋੜ੍ਹਾ ਟਾਈਮ ਰੁਕੇ, ਬਾਈ ਕਹਿੰਦਾ ਇੱਥੇ ਰੁਕ ਕੇ ਇੱਕ ਦੋ ਰੀਲ ਬਣਾਉਣੇ, ਕਿਉਂਕਿ ਮੌਸਮ ਇੰਨਾ ਵਧੀਆ ਹੋ ਰਿਹਾ ਸੀ ਅਤੇ ਆਲੇ ਦੁਆਲੇ ਦਾ ਜਿਹੜਾ ਇਨਵਾਇਰਮੈਂਟ ਆ ਉਹ ਬੜਾ ਹਰਿਆਲੀ ਵਾਲੀ ਸੀ। ਆਲੇ ਦੁਆਲੇ ਮਤਲਬ ਕੀਨੂਆਂ ਦੇ ਬਾਗ ਨੇ। ਇੱਥੇ ਵੀਰਾ ਕਹਿੰਦਾ ਵੀ ਮੇਰੀ ਇੱਕ ਰੀਲ ਬਣਾਓ। ਵੀਰਾ ਇਤਨੇ ਬਣਾਉਣ ਲੱਗ ਰਿਹਾ ਰੀਲ ਅਤੇ ਮੈਂ ਵੀ ਇੱਕ ਅੱਧੀ ਵੀਡੀਓ ਸ਼ੂਟ ਕਰ ਲਾਂ ਉਹਨਾਂ ਟਾਈਮ ਦੇ ਵਿੱਚ ਥੋੜ੍ਹਾ ਜਿਹਾ ਹੈ ਨਾ। ਅਤੇ ਆਹ ਦੇਖੋ ਹਣੀ ਵੀਰਾ ਵੀਡੀਓ ਬਣਾਉਣ ਲੱਗ ਰਿਹਾ ਸੁੱਖੀ ਵੀਰੇ ਦੀ ਖੇਤਾਂ ਦੇ ਵਿੱਚ। ਲਓ ਜੀ, ਸੁੱਖੀ ਵੀਰਾ ਅਤੇ ਹਣੀ ਵੀਰਾ ਆਪਦੀ ਰੀਲ ਬਣਾ ਕੇ ਆ ਗਏ ਅਤੇ ਹੁਣ ਆਪਾਂ ਬਸ ਤੁਰਦੇ ਹਾਂ ਅਤੇ ਚੱਲ ਪਏ ਆਪਾਂ ਉੱਥੋਂ ਹੁਣ ਅਤੇ ਜਾ ਰਹੇ ਹਾਂ ਆਪਾਂ Amritsar ਵੱਲ ਨੂੰ। ਅਤੇ ਮੀਂਹ ਦਾ ਮਾਹੌਲ ਕਾਫੀ ਬਣਿਆ ਪਿਆ, ਕਾਫੀ ਮੌਸਮ ਮਤਲਬ ਵੀ ਬੱਦਲ ਚੜ੍ਹ ਕੇ ਆ ਰਿਹਾ, ਆਪਾਂ ਕਹਿੰਦੇ ਹੁੰਦੇ ਬੱਦਲ ਚੜ੍ਹਿਆ ਆ ਰਿਹਾ, ਇੰਨਾ ਜ਼ਿਆਦਾ ਮੀਂਹ ਦਾ ਮਾਹੌਲ ਬਣਿਆ ਪਿਆ। ਅਤੇ ਜਾਂਦੇ ਜਾਂਦੇ ਅਸੀਂ ਰੁਕੇ ਹੁਣ ਇੱਥੇ ਵੀਰੇ ਸੁੱਖੀ ਵੀਰੇ ਨੇ ਇੱਕ ਆਪਣਾ ਗਿਆਨੀ ਵੀਰ ਜੋ ਰਸਤੇ ਉੱਤੇ ਇਹਨੇ ਆਪਦੀ ਦੁਕਾਨ ਲਗਾਈ ਹੋਈ ਹੈ ਇਹਦੀ ਆ ਆਪਣੇ ਹੈ ਨਾ ਖੇਤੀਬਾੜੀ ਸੰਦਾਂ ਦੀ। ਅਤੇ ਵੀਰੇ ਨੂੰ ਇਹ ਜਿਹੜੇ ਬਾਈ ਦਾ ਕੰਮ ਬੜਾ ਪਸੰਦ ਆਇਆ ਅਤੇ ਬਾਈ ਨੇ ਇਹਦੀ ਰੀਲ ਬਣਾਈ ਇੱਕ ਪ੍ਰਮੋਸ਼ਨ ਦੇ ਤੌਰ 'ਤੇ ਅਤੇ ਕੁਝ ਗੱਲਾਂ ਕੀਤੀਆਂ ਬਾਈ ਦੇ ਨਾਲ ਆਪਾਂ ਨੇ।
ਤੇ ਕੰਮ ਬਹੁਤ ਵਧੀਆ ਵੀਰੇ ਦਾ, ਜਰਾ ਗਿਆਨੀ ਵੀਰਾ ਮਿਹਨਤ ਕਰ ਰਿਹਾ ਹੈ ਨਾ। ਤੇ ਸੁੱਖੀ ਵੀਰਾ ਲੱਗ ਰਿਹਾ ਬਾਈ ਦੀ ਪ੍ਰਮੋਸ਼ਨ ਕਰਨ ਰੀਲ ਬਣਾ ਕੇ, ਤੇ ਮੈਂ ਸੋਚਿਆ ਮੈਂ ਵੀ ਸੁੱਖੀ ਵੀਰੇ ਦੀ ਥੋੜ੍ਹੀ ਵੀਡੀਓ ਬਣਾਵਾਂ ਹੈ ਨਾ, ਕਿਉਂਕਿ ਬਾਈ ਕੋਈ ਮਿਹਨਤੀ ਬੰਦਾ ਉਹਦੀ ਅਕਸਰ ਸਪੋਰਟ ਕਰਦਾ ਹੈ ਨਾ ਆਪਦੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ। ਤੇ ਆਹ ਦੇਖੋ ਤੁਹਾਡੇ ਸਾਹਮਣੇ ਵੀਰਾ ਆਪਦੇ ਹੈ ਨਾ ਗੱਡੀ ਰੋਕ ਕੇ ਵੀਰੇ ਨੇ ਵੀਰੇ ਦੀ ਪ੍ਰਮੋਸ਼ਨ ਕੀਤੀ ਆ, ਵੀਰੇ ਨੂੰ ਹੱਲਾਸ਼ੇਰੀ ਦਿੱਤੀ ਆ। ਬਹੁਤ ਵਧੀਆ ਗੱਲ ਆ ਸੁੱਖੀ ਵੀਰੇ ਵਾਸਤੇ, ਤੇ ਮੈਨੂੰ ਵੀ ਸੁੱਖੀ ਵੀਰੇ ਦੀ ਗੱਲ ਵਧੀਆ ਲੱਗਦੀ ਥੋੜ੍ਹੀ ਜਿਹੀ। ਤੇ ਇਹ ਆਪਣਾ ਇੱਥੇ ਟੋਲ ਪਲਾਜ਼ਾ ਮੇਨ ਆ, ਜਦੋਂ ਆਪਾਂ ਇੱਧਰ Amritsar ਨੂੰ ਜਾਂਦੇ ਹਾਂ ਬਠਿੰਡੇ ਵੱਲ ਤੋਂ ਹੈ ਨਾ। ਲਓ ਜੀ, ਸੁੱਖੀ ਵੀਰੇ ਨੇ ਹੁਣ ਆਪਦੀ ਰੀਲ ਵੀਡੀਓ ਬਣਾ ਲਈ ਤੇ ਆਪਾਂ ਹੁਣ ਚੱਲਦੇ ਹਾਂ ਤੇ ਤੁਰਦੇ ਹਾਂ ਬਸ ਹੁਣ ਆਪਾਂ। ਤੇ ਆ ਬਾਈ ਨੇ ਟਰੈਕਟਰ ਬੜਾ ਘੈਂਟ ਬਣਾਇਆ ਤੇ ਮੋਡੀਫਾਈ ਕਰਾਇਆ ਹੋਇਆ ਮਤਲਬ। ਤੇ ਜਾਂਦੇ ਜਾਂਦੇ ਆਪਾਂ ਅੱਜ ਵਿਸਾਖੀ ਕਰਕੇ ਰਸਤੇ ਦੇ ਵਿੱਚ ਥਾਂ ਥਾਂ 'ਤੇ ਲੰਗਰ ਲੱਗੇ ਹੋਏ ਨੇ। ਤੇ ਵੀਰੇ ਨੇ ਇੱਧਰ ਆਉਂਦੇ ਹੋਏ ਨਹਿਰ ਦੇਖੀ ਤੇ ਵੀਰਾ ਕਹਿੰਦਾ ਇੱਥੇ ਰੀਲ ਬਣਾਓ ਮੇਰੀ ਇੱਕ। ਤੇ ਹੁਣ ਜਾ ਰਹੇ ਹਾਂ ਆਪਾਂ ਬਾਈ ਦੀ ਰੀਲ ਬਣਾਉਣਾ, ਵੀਡੀਓ ਬਣਾਉਣਾ। ਤੇ ਇੱਥੇ ਅੱਜ ਲੰਗਰ ਲੱਗਿਆ ਹੋਇਆ ਸੀ ਵਿਸਾਖੀ ਕਰਕੇ, ਤਾਂ ਕਰਕੇ ਥੋੜ੍ਹੀ ਜਿਹੀ ਭੀੜ ਜ਼ਿਆਦਾ ਹੈ ਨਾ, ਤੇ ਟਰੈਫਿਕ ਵੀ ਹੈ ਥੋੜ੍ਹਾ ਜਿਹਾ। ਤੇ ਹਣੀ ਵੀਰਾ ਜਾ ਰਿਹਾ, ਸੁੱਖੀ ਵੀਰਾ ਜਾ ਰਿਹਾ, ਤਿੰਨੇ ਜਾਣੇ। ਆਹ ਦੇਖੋ, ਆਹ ਨਹਿਰ ਦੀ ਗੱਲ ਕਰ ਰਹੇ ਸੁੱਖੀ ਵੀਰਾ, ਕਹਿੰਦਾ ਕੋਈ ਲੋਕੇਸ਼ਨ ਕਾਫੀ ਕਾਫੀ ਵਧੀਆ ਲੋਕੇਸ਼ਨ ਆ। ਵੀਰੇ ਕਹਿੰਦਾ ਇੱਥੇ ਰੀਲ ਬਣਾਓ ਮੇਰੀ, ਤੇ ਚੱਲਦੇ ਹਾਂ ਆਪਾਂ ਵੀਰੇ ਨਾਲ। ਤੇ ਬਾਈ ਨੇ ਆਪਦੀ ਰੀਲ ਬਣਾ ਲਈ ਤੇ ਆਪਾਂ ਹੁਣ ਚੱਲਦੇ ਹਾਂ। ਤੇ ਬਈ ਆਹ ਸਵਾਲ ਤੁਹਾਨੂੰ ਆ, ਆਹ ਪੁਲ ਦੱਸੋ ਇਹ ਕਿਹੜਾ ਪੁਲ ਆ। ਦੇਖੋ ਨਾ, ਧਿਆਨ ਨਾਲ ਦੇਖੋ ਇਹ ਪੁਲ ਨੂੰ, ਕਿੱਡਾ ਵੱਡਾ ਪੁਲ ਆ ਕਿੰਨੇ ਹੈ ਨਾ ਵੀ। ਦੇਖੋ ਇਹ ਧਿਆਨ ਨਾਲ ਦੇਖੋ ਵੀ ਇਹ ਪੁਲ ਹੈ ਕਿਹੜਾ, ਇਹ ਤੁਹਾਨੂੰ ਸਵਾਲ ਆ। ਤੇ ਜਾ ਰਹੇ ਹਾਂ ਆਪਾਂ, ਤੇ ਪੁਲ ਕਾਫੀ ਲੰਬਾ ਇਹ। ਤੇ ਇੱਕ ਆਪਾਂ ਕਹਿੰਦੇ ਹਾਂ ਜਿਹੜਾ ਵਿਊ ਆ, ਵਿਊ ਬੜਾ ਘੈਂਟ ਆ, ਕਿਉਂਕਿ ਮੌਸਮ ਵੀ ਇੱਦਾਂ ਦਾ ਹੋ ਰਿਹਾ, ਕੁਛ ਕੁਛ ਆਲੇ ਦੁਆਲੇ ਪਾਣੀ ਆ ਹੈ ਨਾ, ਪੁਲ ਆ, ਵਿਊ ਬਹੁਤ ਸੋਹਣਾ ਆ ਰਿਹਾ। ਆਹ ਦੇਖੋ ਜੀ, ਪੁਲ ਟੱਪਣ ਸਾਰ ਹੀ ਰੋਡ ਦਾ ਤੁਸੀਂ ਵਿਊ ਦੇਖੋ, ਮਤਲਬ ਵੀ ਆਲੇ ਦੁਆਲੇ ਇੰਨੇ ਜ਼ਿਆਦਾ ਦਰੱਖਤ ਹੈ ਨਾ। ਇਹ ਜਿਹੜਾ ਰੋਡ ਹੈ ਇਹ ਪੁਲ ਦੇ ਟੱਪਣ ਸਾਰ ਹੀ ਆ। ਤੁਸੀਂ ਦੱਸੋ ਵੀ ਇਹ ਹੈ ਕਿਹੜਾ ਰੋਡ ਆ ਇਹ। ਦੇਖੋ ਆਲੇ ਦੁਆਲੇ ਕਿੰਨੇ ਜ਼ਿਆਦਾ ਦਰੱਖਤ ਨੇ, ਕਿੰਨਾ ਹਰਿਆਲੀ ਭਰਿਆ ਹੈ ਨਾ, ਸਕੂਨ ਮਿਲਦਾ ਮਨ ਨੂੰ ਇੱਕ ਆ ਕੇ ਉਰੇ। ਤੇ ਸੁੱਖੀ ਵੀਰਾ ਵੀ ਰੀਲ ਬਣਾਉਣ ਲੱਗ ਰਿਹਾ ਤੇ ਇਹੀ ਸਵਾਲ ਪੁੱਛ ਰਿਹਾ ਵੀ ਇਹ ਰੋਡ ਦੱਸੋ ਕਿਹੜਾ। ਤੇ ਹਣੀ ਵੀਰੇ ਨੇ ਵੀ ਨਾਲ ਦੀ ਨਾਲ ਦਾ ਫੋਨ ਕੱਢਿਆ ਨਾ ਰੀਲ ਬਣਾਉਣ ਦੇ ਲਈ, ਕਿਉਂਕਿ ਬੰਦਾ ਵਿਊ ਇਹੋ ਜਿਹਾ ਵੀ ਬੰਦੇ ਰਹਿ ਹੀ ਨਹੀਂ ਜਾਂਦਾ ਵੀਡੀਓ ਬਣਾਉਣ ਤੋਂ ਬਿਨਾਂ। ਵਿਊ ਬੜਾ ਘੈਂਟ ਆ। ਤੇ ਆਪਾਂ ਜਾ ਰਹੇ ਹਾਂ Amritsar ਵੱਲ ਨੂੰ। ਲਓ ਜੀ, ਆਪਾਂ ਹੁਣ ਇੱਥੇ ਥੋੜ੍ਹਾ ਟਾਈਮ ਰੁਕੇ ਹਾਂ ਕੁਛ ਖਾਣ ਦੇ ਲਈ, ਤੇ ਕੁਝ ਕਿਉਂਕਿ ਸਵੇਰ ਦੇ ਵੈਸੇ ਉਹ ਲੰਗਰ ਤੋਂ ਬਿਨਾਂ ਤੋਂ ਕੁਛ ਨਹੀਂ ਖਾਧਾ ਸੀ। ਵੀਰਾ ਕਹਿੰਦਾ ਆਪਾਂ ਖਾਂਦੇ ਜਾਂਦੇ ਜਾਂਦੇ ਕੁਛ ਹੈ ਨਾ, ਕੁਛ ਦੁਪਹਿਰ ਦਾ ਟਾਈਮ ਸੀਗਾ, ਲੰਚ ਵਗੈਰਾ ਕੀਤਾ ਨਹੀਂ ਸੀ, ਤਾਂ ਕਰਕੇ ਥੋੜ੍ਹਾ ਰੁਕੇ ਹਾਂ ਆਪਾਂ ਖਾਣ ਦੇ ਲਈ।
ਲਓ ਜੀ, ਸਵੇਰ ਦੇ ਤੁਰੇ ਹੋਏ ਆਪਾਂ ਆਖਿਰਕਾਰ Amritsar ਪਹੁੰਚ ਹੀ ਗਏ। ਸਾਹਮਣੇ ਆਪਾਂ ਨੂੰ ਦਿਖ ਰਿਹਾ ਗੋਲਡਨ ਗੇਟ ਅਤੇ ਆਹ ਦੇਖੋ ਗੋਲਡਨ ਗੇਟ, ਦੱਸਣ ਦੀ ਕੋਈ ਲੋੜ ਤਾਂ ਹੈ ਨਹੀਂ, ਤੁਸੀਂ ਭਲੀ ਭਾਂਤੀ ਜਾਣਦੇ ਹੀ ਹੋਵੋਗੇ। ਅਤੇ ਹੁਣ ਆਪਾਂ ਇੱਥੋਂ ਜਾਣਾ ਘੋੜੀਆਂ ਦਾ ਮੇਲਾ ਜਿੱਥੇ ਹੋਣਾ, ਆਪਾਂ ਉੱਥੇ ਪਹੁੰਚਣਾ ਗਾ। ਅਤੇ ਹਾਂਜੀ, ਇੱਥੇ ਹੋਣਾ ਜੀ ਆਪਣਾ ਘੋੜੀਆਂ ਦਾ ਮੇਲਾ ਅਤੇ ਪਸ਼ੂਆਂ ਦਾ ਮੇਲਾ, ਮੱਝਾਂ ਦਾ ਮੇਲਾ। ਲਓ ਜੀ, ਆਪਾਂ ਪਹੁੰਚ ਗਏ ਹਾਂ ਜਿੱਥੇ ਘੋੜੀਆਂ ਅਤੇ ਮੱਝਾਂ ਦਾ ਮੇਲਾ ਹੋਣਾ। ਅਤੇ ਹੁਣ ਹੋ ਚੁੱਕੀ ਹੈ ਰਾਤ ਅਤੇ ਆਪਾਂ ਮੇਲੇ ਦੇ ਵਿੱਚ ਸਵੇਰੇ ਆਵਾਂਗੇ। ਤਾਂ ਇਹ ਵਲੋਗ ਨੂੰ ਆਪਾਂ ਕਰਦੇ ਹਾਂ ਇੱਥੇ ਖਤਮ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਬਣੇ ਰਹੋ ਸਾਡੇ ਚੈਨਲ ਦੇ ਨਾਲ। ਕੱਲ੍ਹ ਨੂੰ ਮਿਲਦੇ।